ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬੀਆਂ ਦੀ ਇੱਕ ਫਿਤਰਤ ਹੈ, ਜਾਂ ਤਾਂ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ, ਜੇਕਰ ਵਿਸ਼ਵਾਸ ਕਿਸੇ ਤੇ ਕਰਨਾ ਹੈ ਫਿਰ ਅੰਨ੍ਹਾ ਯਾਨੀ ਕਿ ਬਲਾਈਂਡ ਫੇਥ ਕਰਨਾ ਹੈ। ਇਸ ਦਾ ਖਮਿਆਜਾ ਸਮੇਂ-ਸਮੇਂ ਤੇ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪਿਆ ਹੈ, ਯਾਨੀ ਕਿ ਪੋਲੇ ਪੈਰੀ ਕਿਸੇ ਤੇ ਵਿਸ਼ਵਾਸ ਕਰ ਲੈਣਾ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਦੌਰ ਹੈ। ਸੋਸ਼ਲ ਮੀਡੀਆ ਉੱਤੇ ਹਜ਼ਾਰਾਂ ਦਵਾਈਆਂ ਦੱਸੀਆਂ ਜਾਂਦੀਆਂ ਨੇ, ਹਜ਼ਾਰਾਂ ਨੁਸਖੇ ਦੱਸੇ ਜਾਂਦੇ ਨੇ। ਪੰਜਾਬੀ ਉਹਨਾਂ ਦਾ ਸੇਵਨ ਕਰਨ ਦੇ ਵਿੱਚ ਸਭ ਤੋਂ ਅੱਗੇ ਨੇ, ਕਿਉਂਕਿ Punjab ਦੇ ਵਿੱਚ ਜਿਹੜੀ ਭੇਡ ਚਾਲ ਹੈ ਉਹ ਬੜੀ ਮਸ਼ਹੂਰ ਹੈ। ਅੱਜ ਵੱਡਾ ਖਮਿਆਜ਼ਾ ਭੁਗਤਣਾ ਪਿਆ ਇਸ ਭੇਡ ਚਾਲ ਨੂੰ ਲੈ ਕੇ ਪੰਜਾਬੀਆਂ ਨੂੰ। ਨਾਈਨ ਐਕਸ ਨਾਮ ਦਾ ਇੱਕ ਸਲੂਨ ਹੈ ਸੰਗਰੂਰ ਦੇ ਵਿੱਚ, ਗੰਜੇ ਲੋਕਾਂ ਦੇ ਲਈ ਦਵਾਈ ਬਣਾਈ ਜਾਂਦੀ ਹੈ, ਮੌਕੇ ਤੇ ਉਹਨਾਂ ਦੇ ਸਿਰ ਉੱਤੇ ਲਾਈ ਜਾਂਦੀ ਹੈ। ਇੰਸਟਾਗ੍ਰਾਮ ਤੇ ਤੁਸੀਂ ਨਾਈਨ ਐਕਸ ਪੇਜ ਦੇਖ ਸਕਦੇ ਹੋ। ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਹਫਤੇ ਦੇ ਤਿੰਨ ਵਾਰ ਹੁੰਦੇ ਨੇ ਉੱਥੇ। ਜਿਸ ਤਰ੍ਹਾਂ ਕਿਤੇ ਚੌਕੀ ਲੱਗਦੀ ਹੋਵੇ ਜਾਂ ਜਿਸ ਤਰ੍ਹਾਂ ਲੋਕ ਸਿਆਣਿਆਂ ਦੇ ਕੋਲ ਜਾਂਦੇ ਨੇ, ਉਹਨਾਂ ਵੱਲੋਂ ਸਿਰ ਉੱਤੇ ਦਵਾਈ ਲਾਈ ਜਾਂਦੀ ਹੈ, ਉਸ ਤੋਂ ਬਾਅਦ ਉਹਨਾਂ ਦੇ ਸਿਰ ਤੇ ਵਾਲ ਆਉਣੇ ਸ਼ੁਰੂ ਹੋ ਜਾਂਦੇ ਨੇ। ਨਾਈਨ ਐਕਸ ਮਸ਼ਹੂਰ ਹੋਏ ਨੂੰ ਲਗਭਗ ਛੇ ਤੋਂ ਸੱਤ ਮਹੀਨੇ ਹੋ ਗਏ ਨੇ। ਉਹਦਾ ਪੇਜ ਜਿਹੜਾ ਹੈ ਪੂਰੀ ਤਰ੍ਹਾਂ ਉਹ ਬੇਸ਼ੁਮਾਰ ਉਹ ਵੀਡੀਓ ਨਾਲ ਭਰਿਆ ਹੋਇਆ ਹੈ। ਵਿਟਨੈਸ ਦੇ ਰਹੇ ਨੇ, ਗਵਾਹੀਆਂ ਦੇ ਰਹੇ ਨੇ ਕਿ ਅਸੀਂ ਦਵਾਈ ਲਾਈ, ਅਸੀਂ ਠੀਕ ਹੋ ਗਏ। ਲੇਕਿਨ ਅੱਜ ਲਗਭਗ ਚਾਲੀ ਤੋਂ ਪੰਜਾਹ ਜਿਹੜੇ ਉਹਦੇ ਕਲਾਇੰਟ ਸੀ, ਕਸਟਮਰ ਸੀ, ਉਹ ਹਾਲਾਂਕਿ ਉਹਨਾਂ ਕੋਲ ਪੈਸਾ ਨਹੀਂ ਲੈਂਦਾ। ਸਾਨੂੰ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਾ ਹੈ ਕਿ ਨਾਈਨ ਐਕਸ ਸਲੂਨ ਵਾਲਾ ਜਿਹੜਾ ਉਹ ਇਨਸਾਨ ਹੈ ਉਹ ਪੈਸੇ ਨਹੀਂ ਲੈਂਦਾ, ਉਹਦੇ ਵੱਲੋਂ ਫ੍ਰੀ ਦਵਾਈ ਲਗਾਈ ਜਾਂਦੀ ਹੈ। ਲੇਕਿਨ ਅੱਜ ਲਗਭਗ ਵੀਹ ਤੋਂ ਪੱਚੀ ਜਿਹੜੇ ਉਹਦੇ ਕੋਲ ਗਏ ਕਲਾਇੰਟ ਗਏ ਸੀ, ਉਹ ਅੱਜ ਪੇਸ਼ੈਂਟ ਬਣ ਗਿਆ। ਉਹਨਾਂ ਦੇ ਅੱਖਾਂ ਦੀ ਰੋਸ਼ਨੀ ਗਈ ਚਲੀ, ਉਹਨਾਂ ਦੇ ਅੱਖਾਂ ਦੇ ਵਿੱਚ ਦਰਦ ਹੋ ਗਿਆ ਹੈ, ਉਹਨਾਂ ਦੀਆਂ ਅੱਖਾਂ ਸੁੱਜ ਗਈਆਂ ਨੇ। ਇੱਕ ਪਾਸੇ ਪੁਲਿਸ ਜਿਹੜੀ ਹੈ ਉਹ ਨਾਈਨ ਐਕਸ ਵਾਲੇ ਨੂੰ ਭਾਲ ਰਹੀ ਹੈ, ਦੂਸਰੇ ਪਾਸੇ ਇਹਨਾਂ ਜਿਹੜੇ ਗੰਜੇ ਪਨ ਤੋਂ ਛੁਟਕਾਰਾ ਪਾਉਣ ਲਈ ਦਵਾਈ ਲਗਾਉਣ ਗਿਆ ਸੀ ਸਿਰ ਤੇ, ਉਹਨਾਂ ਦੀਆਂ ਅੱਖਾਂ ਜਿਹੜੀਆਂ ਖਰਾਬ ਹੋ ਗਈਆਂ। ਹਾਲੇ ਸ਼ੁਕਰ ਕਰੋ ਇਕੁਪਮੈਂਟਸ ਨੇ, ਹਸਪੀਟਲ ਨੇ, ਜਿਨ੍ਹਾਂ ਦੇ ਵਿੱਚ ਇਲਾਜ ਹੋ ਸਕਦਾ ਹੈ, ਉਸ ਇਨਫੈਕਸ਼ਨ ਨੂੰ ਰੋਕਿਆ ਜਾ ਸਕਦਾ ਹੈ। ਅਸੀਂ ਗੱਲ ਕਰ ਰਹੇ ਹਾਂ ਭੇਡ ਚਾਲ ਦੀ। ਕੁਦਰਤ ਨੇ ਜੋ ਕੁਝ ਬਣਾਇਆ ਹੈ ਉਸ ਨੂੰ ਐਕਸੈਪਟ ਕਰੇ। ਪੰਜਾਬੀ ਕੁਦਰਤ ਦੇ ਨਾਲ ਵੀ ਖਿਲਵਾੜ ਕਰਦੇ ਨੇ, ਉਸ ਤੋਂ ਬਾਅਦ ਜੋ ਕੁਝ ਵੀ ਕਹਿੰਦਾ ਹੈ ਸੋਸ਼ਲ ਮੀਡੀਆ ਤੇ ਉਹਦੇ ਪਿੱਛੇ ਲੱਗ ਜਾਂਦੇ ਨੇ, ਯਾਨੀ ਕਿ ਹੱਥ ਧੋ ਕੇ ਪਿੱਛੇ ਪੈ ਜਾਂਦੇ ਨੇ। ਗੰਜੇਪਨ ਦੀ ਜਿਹੜੀ ਬਿਮਾਰੀ ਹੈ ਹਰ ਹਰ ਘਰ ਦੇ ਵਿੱਚ ਇੱਕ ਦੋ ਮੈਂਬਰਾਂ ਨੂੰ ਹੈ ਨਹੀਂ, ਜੇਕਰ ਤਿੰਨ ਚਾਰ ਕਿਸੇ ਫੈਮਿਲੀ ਦੇ ਵਿੱਚ ਮੈਂਬਰ। ਕੁਦਰਤ ਵੱਲੋਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੀ ਜਿਹੜੀ ਭਰਮਾਰ ਹੈ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ। ਕੁਦਰਤ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਇਹ ਕੁਦਰਤ ਦੇ ਨਾਲ ਖਿਲਵਾੜ ਕੀਤਾ ਗਿਆ ਹੈ, ਲੇਕਿਨ ਇਸ ਕੁਦਰਤ ਦੇ ਨਾਲ ਖਿਲਵਾੜ ਕੀਤੇ ਦਾ ਅੱਜ ਹਰਜਾਨਾ ਜਿਹੜਾ ਹੈ ਲਗਭਗ ਵੀਹ ਤੋਂ ਪੱਚੀ ਲੋਕਾਂ ਨੂੰ ਭੁਗਤਣਾ ਪਿਆ, ਜਿਹੜੇ ਜੇਰੇ ਇਲਾਜ ਦੇ ਲਈ ਹਸਪੀਟਲ ਦੇ ਵਿੱਚ ਐਡਮਿਟ ਨੇ। ਧੰਨਵਾਦ।